ਲੇਟਰ ਜੀ ਸਰਦਾਰੀ ਦਾਲ ਕੋਲੀ ਵਾਸੀ ਅਮਰਸਰ ਕੋਲੀ ਸਾਹਿਬ ਤੁਸੀਂ ਅਫੀਸ ਦਫ਼ਤਰ ਪਹੁੰਚਿਓ ਕੀ ਕਾਰਨ ਹੈਗਾ ਕਿ ਤੁਹਾਡੇ ਇਸ ਤਰੀਕੇ ਆਖਰ ਦੱਸੋ ਸਰ ਮੈਂ ਬੜੀ ਲੰਬੀ ਜੰਗ ਲੜ ਰਿਆ ਹਾਂ ਗੁਰਗੁਮੇ ਸਿੰਘ ਮਹਾਰਾਜ ਦੀ ਜਗਾ ਇਹਨਾਂ ਨੇ ਵੇਚੀ ਹੈ ਇੱਕ ਲੈਟਰ ਪੈਡ ਦੇ ਉੱਪਰ ਜਿਹਦਾ ਮੈਂ ਹਾਈ ਕੋਰਟ ਤੱਕ ਵੀ ਗਿਆ ਹਾਈ ਕੋਰਟ ਨੇ ਡੀਸੀ ਸਾਹਿਬ ਨੂੰ ਤੇ ਕਮਿਸ਼ਨਰ ਸਾਹਿਬ ਨੂੰ ਡਾਇਰੈਕਸ਼ਨ ਕੀਤੀ ਆ ਔਰ ਡੀਸੀ ਸਾਹਿਬ ਨੇ ਪੂਰੀ ਇਨਕੁਆਇਰੀ ਕਰ ਲਈ ਆ ਉਹਦਾ ਫੈਸਲਾ ਔਰਦਾ ਜਿਹੜਾ ਆਰਡਰ ਹੈ ਮੰਡੇ ਤੱਕ ਹੋਲੜਿਆ ਤੇ ਇਹਨਾਂ ਨੇ ਉਸ ਤੋਂ ਪਹਿਲੋਂ ਹੀ ਇਹਨਾਂ ਨੇ ਮੇਰੇ ਤੇ ਇੱਕ ਝੂਠੀ ਐਫ ਆਈ ਆਰ ਕਰਾਈ ਆ ਜਿਹੜੀ ਜਗ੍ਹਾ ਜਿਹੜੀ ਮੈਂ ਦੀਵਾਰ ਆਪਣੀ ਕਰਾਈ ਆ ਆਪਣੇ ਰਿਲੇਟਿਵਾਂ ਦੀ ਕਰਾਈ ਆ ਜਿਹਦਾ ਰਿਕਾਰਡ ਰੈਵਨਿਊ ਡਿਪਾਰਟਮੈਂਟ ਦੇ ਵਿੱਚੋਂ ਸਾਬ ਵਾਪੇ ਹੀ ਲੈ ਲੈ। ਹੂੰ। ਇਹ ਮੈਂ ਗਲਤ ਹਾਂ। ਇਹ ਮੈਨੂੰ ਜਾਣ ਤੋਂ ਮਾਰਨ ਦੀਆਂ ਧਮਕੀਆਂ ਵੀ ਦੇ ਰਹੇ ਆ। ਮੈਨੂੰ ਘਰੋਂ ਚਕਾਉਂਦਿਆਂ ਵੀ ਦੇ ਰਹੇ ਆ। ਨਸ਼ੇ ਦੇ ਕੇਸਾਂ 'ਚ ਫਸਾਉਂਦਿਆਂ ਵੀ ਦੇ ਰਹੇ ਆ। ਇਹ ਜੋ ਮਰਜ਼ੀ ਕਰ ਲੈਣ ਸਰ। ਮੈਂ ਰੱਬ ਨੂੰ ਮੰਨਣ ਵਾਲਾ ਬੰਦਾ, ਕਾਨੂੰਨ ਨੂੰ ਮੰਨਣ ਵਾਲਾ ਬੰਦਾ। ਇਸ ਕਰਕੇ ਇਹਨਾਂ ਨੂੰ ਰੋਕ ਕੇ ਲਾਈ ਜਾਵੇ ਤੇ ਇਹਨਾਂ ਦੇ ਉੱਤੇ ਬੰਦ ਹੀ ਕਾਰਵਾਈ ਅਤੀ ਜ਼ਰੂਰੀ ਹੈ। ਕੋਲੀ ਸਾਹਿਬ ਤੁਸੀਂ ਇਹਨੇ ਲੰਮੀ ਚੁੱਤ ਲੜਾਈ ਲੜ ਰਹੇ ਕਿ ਲੱਗਦਾ ਸਿਆਸੀ ਦਬਾਅ ਕਰਕੇ ਪਰਚਾ ਜੀ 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 ਸਿਆਸੀ ਦਬਾਅ ਪੂਰਾ ਸਿਆਸੀ ਦਬਾਅ ਜੀ ਕਿਹੜੀ ਪਾਰਟੀ ਦਾ ਦਬਾਅ ਹੋ ਸਕਦਾ ਤੁਹਾਨੂੰ ਕੁਝ ਆਈਡੀਆ ਹੈ ਮੈਂ ਕਿਸੇ ਪਾਰਟੀ ਦਾ ਨਾਂ ਨਹੀਂ ਲੈ ਸਕਦਾ ਪਰ ਸਿਆਸੀ ਦਬਾਅ ਮੌਜੂਦਾ ਸਰਕਾਰ ਕਰ ਸਕਦੀ ਹੈ ਮੌਜੂਦਾ ਸਰਕਾਰ ਨਾਲ ਕੋਈ ਲੈਣਾ ਦੇਣਾ ਨਹੀਂ ਮੈਨੂੰ ਇਹ ਜਿਹੜੇ ਅਫਸਰਿਆ ਥੱਲੇ ਇਹ ਸਹੀ ਰਿਪੋਰਟ ਉੱਚ ਅਧਿਕਾਰੀਆਂ ਤੱਕ ਜਾਣ ਹੀ ਨਹੀਂ ਦਿੰਦੇ ਇਹ ਜਿਹੜਾ ਐਸ ਐਚਓ ਅਨਿਲ ਕੁਮਾਰ ਇਹਨੇ ਮੈਨੂੰ ਸੱਦਿਆ ਸੈਚਰਡੇ ਦਾ ਟਾਈਮ ਦਿੱਤਾ ਇੱਕ ਦਰਖਾਸਤ ਤੇ ਉਹਨੇ ਫੇਰ ਕਰਤੀ ਇਹਨੂੰ ਮੈਂ ਮਾਨ ਹੰਦੀ ਦਾ ਮਕਦਮਾ ਨੋਟਿਸ ਵੀ ਭੇਜਿਆ ਜੇ ਕੋਈ ਕਾਪੀ ਮੈਂ মিডিਆ ਨੂੰ ਦੇ ਦਵਾਂ। ਕੋਈ ਸਭ ਜਿਹੜਾ ਪਲਾਟ ਦੀ ਗੱਲ ਕੀਤੀ ਯਾਰੀ ਕਿ ਤੁਹਾਡੇ ਨੂੰ ਕੰਧ ਢਾਈ ਗਈ ਉਹ ਪਲਾਟ ਅਕਸਰ ਹੈ ਕਿਦਾ ਵਾਲਾ ਉਹ ਖੰਨਾ ਸਾਹਿਬ ਉਹ ਖੰਨਾ ਸਾਹਿਬ ਦਾ ਪਲਾਟ ਹੈ ਜਮ੍ਹਾਂ ਮੰਡੀ 'ਚ ਉਹਨਾਂ ਦਾ ਨਾਂ ਹੈ ਤਿੰਨੇ ਭਰਾਵਾਂ ਦਾ। ਉਹ ਬੰਬੇ ਰਹਿੰਦੇ ਆ ਜੀ। ਉਹ ਉਹਨਾਂ ਦੀ ਲੋੜ ਵੇ ਤੇ ਉਹ ਵੀ ਮੈਂ ਬੁਲਾ ਲੂੰਗਾ। ਔਰ ਇਹਨਾਂ ਨੇ ਜਿੱਥੇ ਟਾਵਰ ਲਾਇਆ 64,88,240 ਰੁਪਏ ਇਹਨਾਂ ਨੇ ਪੇਸ ਅਕਾਊਂਟ ਦੇ ਚੱਕ ਲਏ ਆ। ਕੋਰਟ ਕੇਸ ਚੱਲ ਰਿਹਾ ਸੀਨਾ ਸਾਹਿਬ ਉਹਨਾਂ ਦੇ ਲਾਅਰ ਨੇ ਉਹਦੇ ਵਿੱਚ ਕੋਰਟ ਚ ਜਵਾਬ ਦੇ ਰਿਹਾ ਵੀ ਸਾਡੇ ਕੋ ਕੋਈ ਪਾਵਰ ਨਹੀਂ ਉਹਦੀ ਕਾਪੀ ਵੀ ਮੈਂ ਤੁਹਾਨੂੰ ਉਪਲਬਧ ਕਰ ਦਵਾਂ ਮੈਂ ਮੰਗ ਕਰਦਾ ਵੀ ਇੱਕ ਤੇ ਇਹਨਾਂ ਦੇ ਕੋਈ ਬੰਦੀ ਕਾਨੂੰਨੀ ਕਾਨੂੰਨੀ ਕਾਰਵਾਈ ਸਖਤ ਸਖਤ ਕੀਤੀ ਜਾਏ ਤੇ ਸਾਨੂੰ ਇਨਸਾਫ ਦਵਾਇਆ ਜਾਏ ਤੇ ਮੇਰੀ ਜਾਨ ਮਾਲ ਦੀ ਰੱਖਿਆ ਕੀਤੀ ਜਾਏ ਜੇ ਮੈਨੂੰ ਕੁਝ ਹੁੰਦਾ ਤੇ ਸੰਤ ਸਿੰਘ ਸੁੱਖਾ ਸਿੰਘ ਮੈਨੇਜਮੈਂਟ ਜ਼ਿੰਮੇਵਾਰ ਹੋਏ ਸੀਪੀ ਸਾਹਿਬ ਨੂੰ ਮਿਲਣ ਵਾਸਤੇ ਪਹੁੰਚੇ ਸੀਗੇ ਕੀ ਹੋਣਾ ਉਹਨਾਂ ਨੇ ਆਸ਼ਵਾਸ਼ਣ ਦਿੱਤਾ ਜੀ ਉਹਨਾਂ ਨੇ ਸਾਨੂੰ ਵਿਸ਼ਵਾਸ ਦਿਵਾਇਆ ਸਾਰੇ ਡਾਕੂਮੈਂਟ ਉਹਨਾਂ ਨੇ ਸਾਡੀ ਉਹ ਜਿਹੜੀ ਐਫ ਆਈ ਆਰ ਦੀ ਕੋਲੀ ਸਾਹਿਬ ਤੇ ਜਿਹੜੀ ਦਰਜ ਕੀਤੀ ਆ ਉਹ ਵੇਖੀ ਉਹਨਾਂ ਨੇ ਤੇ ਉਹਨਾਂ ਨੇ ਵੈਸੇ ਮਹਿਸੂਸ ਵੀ ਕੀਤਾ ਵਾ ਕਿ ਬਿਨਾਂ ਇਨਕੁਆਇਰੀ ਤੋਂ ਜਿਹੜੀ ਐਫ ਆਈ ਆਰ ਦਰਜ ਹੋਈ ਆ ਤੇ ਉਹਨਾਂ ਨੂੰ ਸਾਨੂੰ ਵਿਸ਼ਵਾਸ ਦਵਾਇਆ ਕਿ ਇੱਕ ਐਪਲੀਕੇਸ਼ਨ ਦਿਓ ਤੇ ਇਹ ਅਸੀਂ ਕੈਨਸਲ ਕਰਾਂਗੇ ਜਿਹੜੀ ਗਲਤ ਹੋਈ ਆ ਤੇ ਬਾਕੀ ਜਿਹੜੀ ਬੰਦੀ ਉਹਨਾਂ ਦੇ ਕਾਰਵਾਈ ਕੀਤੀ ਜਾਵੇ ਜੇਕਰ ਇਨਸਾਫ ਲੈਂਡ ਵਾਸਤੇ ਕਿ ਗੈਰ ਸਿਕ ਵਿਅਕਤੀ ਤੇ ਪਰਚਾ ਦਰਜ ਹੋ ਸਕਦਾ ਕਿ ਲੱਗਦਾ ਨੇ ਕਿ ਵਾਕਈ ਉਹਨਾਂ ਵੱਲੋਂ ਕਪਲਾ ਕੀਤਾ ਗਿਆ ਆਵਾਜ਼ ਦਬਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਬਿਲਕੁਲ ਬਿਲਕੁਲ ਜੀ ਇਹ ਜਿਹੜਾ ਵਾ ਇੱਕ ਉਹ ਉਹ ਸਿੱਖ ਪਰਵਾਰ ਨਾਲ ਸੰਬੰਧ ਰੱਖਣ ਵਾਲੇ ਆ ਬੰਦੇ ਆ ਜਿਹੜੇ ਜਿਹੜੇ ਕਬਲਾ ਕਰ ਰਹੇ ਆ ਜਿਹੜੇ ਆਪਣੇ ਪਰਿਵਾਰ ਨੂੰ ਗੁਰੂ ਸਾਹਿਬ ਦੀ ਜ਼ਮੀਨ ਵੇਚ ਕੇ ਪਾਰ ਰਹੇ ਆ ਤੇ ਐਸ ਪ੍ਰਸਤੀਆਂ ਕਰ ਰਹੇ ਆ ਇੱਕ ਗੈਰ ਸਿੱਖ ਜਿਹੜਾ ਵਾ ਸਿੰਦਰ ਕੁਮਾਰ ਕੋਹਲੀ ਜਿਹੜਾ ਵਾ ਉਹ ਜਿਹੜਾ ਵਾ ਉਹ ਪੰਥ ਦੀ ਲੜਾਈ ਲੜ ਰਿਹਾ ਵਾ ਮੇਰੀ ਤੇ ਇਸ ਵੀਰ ਨੂੰ ਸਾਡੀ ਦੇ ਸਲਾਮ ਆ ਤੇ ਬਾਕੀ ਉਹਦੀ ਆਵਾਜ਼ ਦਬਾਈ ਜਾ ਰਹੀ ਆ ਵੇਖੋ ਇਹ ਕਾਨੂੰਨ ਦੀਆਂ ਧੱਜੀਆਂ ਇਹ ਜੰਗਲ ਰਾਜ ਬਣਾਇਆ ਜਾ ਰਿਹਾ ਇਹ ਐਸ ਐਚਓ ਨੂੰ ਵੀ ਚਾਹੀਦਾ ਸੀਗਾ ਤੇ ਸੀਵੀ ਸਾਹਿਬ ਨੂੰ ਵੀ ਇਸ ਚੀਜ਼ ਤੇ ਬਹੁਤ ਗੌਰ ਕਰਨਾ ਚਾਹੀਦਾ ਤੇ ਸਰਕਾਰ ਨੂੰ ਵੀ ਚਾਹੀਦਾ ਵਾ ਇਸ ਚੀਜ਼ ਤੇ ਗੌਰ ਕਰਨੀ ਕਿ ਇੱਕ ਗੈਰ ਸਿੱਖ ਜਿਹੜਾ ਵਾ ਉਹ 10ਵੇਂ ਪਾਤਸ਼ਾਹ ਦੀ ਜ਼ਮੀਨ ਦੀ ਲੜਾਈ ਲੜ ਰਿਹਾ ਤੇ ਜਿਹੜੇ ਉਹ ਬੰਦੇ ਆ ਉਹ ਉਲਟਾ ਇਹਦੇ ਤੇ ਰਲ ਕੇ ਪੁਲਿਸ ਅਫਸਰ ਦੇ ਨਾਲ ਤੇ ਪਰਚਾ ਦਰਜ ਕਰਕੇ ਇਹਨੂੰ ਡਰਾਉਣ ਧਮਕੀਆਂ ਵੀ ਦਿੰਦੇ ਆ ਤੇ ਅਸੀਂ ਜਿਹੜੇ ਆ ਉਹ ਜਿੰਨੇ ਵੀ ਜ세 ਬੰਦੀ ਵੱਲੋਂ ਸਾਰੇ ਸਿੰਘ ਆ ਉਹ ਕੋਲੀ ਸਾਹਿਬ ਦੇ ਨਾਲ ਆ ਕੋ ਸਿੱਖ ਸੰਗਤਾਂ ਨੂੰ ਕੀ ਅਪੀਲ ਕਰਨਾ ਚਾਹੋਗੇ ਅਸੀਂ ਸਿੱਖ ਸੰਗਤਾਂ ਨੂੰ ਇਹ ਅਪੀਲ ਕਰਨੀ ਚਾਹੁੰਦੇ ਆ ਕਿ ਜਿਹੜੀ ਪੰਥ ਦੀ ਜਾਇਦਾਦ ਆ ਉਹਦਾ ਜਿਹੜੇ ਸਾਰੇ ਇਕੱਠੇ ਹੋ ਗਏ ਇਹ ਪੰਥ ਦੀ ਰਹਿਣੀ ਚਾਹੀਦੀ ਆ ਉਥੇ ਚੰਗੇ ਕੋਈ ਹਸਪਤਾਲ ਖੁੱਲਣ ਜਿਹੜੇ ਉਦੋਂ ਦੀ ਜ਼ਮੀਨ ਆ ਜਿਹੜੀ ਉਹ ਰੈਸ਼ ਜਿਹੜੀ ਗਰੀਬ ਸਿੱਖਾਂ ਨੂੰ ਦਿੱਤੀ ਜਾਵੇ ਕੋਈ ਉਹ ਸਿੱਖਾਂ ਦੀ ਇੱਕ ਧਰਮ ਵਾਸਤੇ ਜਿਹੜੀ ਉਹ ਜਾਇਦਾਦ ਉਹ ਵਰਤੀ ਜਾਵੇ ਨਾ ਕਿ ਇਹੋ ਜਿਹੜੇ ਲੋਕ ਆ ਉਹ ਐਸ ਪ੍ਰਸਤियां ਕਰਨ ਗੁਰੂ ਸਾਹਿਬ ਦੀ ਜ਼ਮੀਨ ਤੇ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਵਾਹਿਗੁਰੂ ਜੀ ਐਕਚੁਅਲੀ ਇੱਕ ਇੱਥੇ ਰਕਬਾ ਹੈਗਾ ਬਟਾਲਾ ਰੋਡ ਦੇ ਉੱਤੇ ਅਸੀਂ ਰੋਜ਼ ਹਸਪਤਲ ਦੇ ਨਾਲ ਹੈ ਉਹਦੇ ਜਿਹੜੇ ਫੋਰੈਸਟ ਸਕੂਲ ਹੈ ਉਹਨਾਂ ਦੇ ਕੋਲ ਵੀ ਜਿਹੜੀ ਜ਼ਮੀਨ ਜਿਹੜੀ ਹੈ ਉਹਨਾਂ ਨੂੰ ਇੱਕ ਪਰਸਨ ਨੇ ਉਹਨਾਂ ਦੇ ਬੇਟਾ ਮਰ ਗਿਆ ਸੀ ਤਾਂ ਉਹਨਾਂ ਨੇ ਗੋਬਿੰਦ ਸਿੰਘ ਮਹਾਰਾਜੀ ਦੇ ਨਾਮ ਤੇ ਲੋਹਾਈ ਹੋਈ ਹੈ ਤੇ ਇਹਨਾਂ ਨੇ ਇਹਨਾਂ ਨੇ ਜਿਹੜੀ ਉਹਦੀ ਇੱਕ ਬਾਲ ਟੋੜੀ ਹੈ 플ੌਟ ਹੈ ਉੱਤੇ ਇੱਕ ਤੇ ਉਹ ਜਿਹੜਾ ਕਿ ਜਿਹੜੇ ਬੰਦੇ ਨੇ ਟੋੜੀਆ ਬਾਲ ਉਹ ਸੁਰੇਂਦਰ ਕੋਲੀ ਹੈਗਾ ਤੇ ਉਹ ਕੌਤਾ ਵੀdio ਪੱਕੇ ਸੀ ਵਾਲ ਵੀ ਨਹੀਂ ਤੋੜ ਸਕਦੇ ਠੀਕ ਆ ਉਹਨਾਂ ਨੂੰ ਮੈਂ ਜਦੋਂ ਪਿੱਛਾ ਵੀ ਆਪਣੇ ਪੇਪਰ ਤੇ ਉਹ ਸਾਨੂੰ ਉਹ ਡਾਕੂਮੈਂਟ ਕੋਈ ਨਹੀਂ ਸੀ ਪੇਸ਼ ਕਰਦੇ ਮਤਲਬ ਕਿਰਿਆਮਾਨੇ ਕੋਈ ਰਜਿਸਟਰੀ ਜਾਂ ਕੁਝ ਨਹੀਂ ਸੀ ਉਹਨਾਂ ਕੋਲ ਤੇ 4S ਵਾਲੇ ਜਿਹੜੇ ਸਕੂਲ ਦੇ ਇਹਨਾਂ ਕੋਈ ਸੰਸਥਾ ਹੈਗੀ ਆ ਇਹ ਕਹਿੰਦੇ ਵੀ ਸਾਡੀ ਹੈਗੀ ਉਹਨਾਂ ਨੇ ਡਾਕੂਮੈਂਟ ਨੂੰ ਗਾਇਆ ਚੈੱਕ ਕੀਤੇ ਆ ਔਰ ਦੁਬਾਰਾ ਫਿਰ ਉਹਨਾਂ ਨੂੰ ਇੱਕ ਵਾਰੀ ਰੀਕਾਲ ਕੀਤਾ ਵੀ ਸਾਨੂੰ ਆਪਣੇ ਆਪਣੇ ਇੱਕ ਵਾਰੀ ਦੁਬਾਰਾ ਪੱਖ ਰੱਖਣਾ ਆਪਾਂ ਆਕੇ ਜੋ ਜੋ ਇਹਨਾਂ ਦੇ ਹੈਗੇ ਡਾਕੂਮੈਂਟ ਦਿਖਾਉਣ ਤੇ ਉਸ ਤੋਂ ਬਾਅਦ ਜੋ ਬੰਦੀ ਕਾਰਵਾਈ ਆਪਾਂ ਕਰਦਾ ਪਰ ਸਕੂਲ ਨੂੰ ਕੋਈ ਵਾਕਰ ਹੈਗਾ ਜੀ ਸਕੂਲ ਨੂੰ ਫਿਰਾਲ ਪਾਰਟੀਆਂ ਬੁਲਾਵਾ ਕਾਲ ਕਰ ਲਾਂਗੇ ਉਹਨਾਂ ਨੂੰ ਦੁਬਾਰਾ ਉਹ ਕਹਾਰੇ ਕਿ ਸਾਡੀ ਹੈਗੀ ਹੈ ਮਾਮਲਾ ਦਰਜ ਕੀਤਾ ਗਿਆ ਹੈ ਆ ਇੱਕ ਐਫਆਰ ਲਾਜ ਹੈਗੀ ਸਾਡੇ ਕੋਲ ਤੇ ਕੋਲੀ ਹੋਣਾ ਤੇ ਹੀ ਹੈ ਕੋਲੀ ਤੇ